ਹੁਣ 15 ਲੱਖ ਇਹਦਾ ਰਿਕਾਰਡਿੰਗ ਮੇਰੇ ਕੋਲ ਆ ਗਈ। ਮੇਰੇ ਸਾਹਮਣੇ ਮੈਂ ਕਿਹਾ, ਮੈਂ ਕਹਿ, ਹੁਣ ਜੇ ਉਹ ਆ ਜਾਂਦਾ ਜੀ ਤਿਆਰ ਹੈ 15 ਲੱਖ ਲੈਣ ਨੂੰ, ਭਗਵਾਨ ਦੀ ਤਾਂ ਟਾਕਾ ਜੋ ਕਹੇ ਹਾਂ ਤਿਆਰ ਹੈ ਜੀ 15 ਲੱਖ ਦਾ ਕਿੱਥੇ ਲੈਣੇ ਆ? ਉਹ ਕਹਿੰਦਾ ਦੱਸ ਫਿਰ ਮੈਂ ਆਪਣਾ ਅੱਜ 13 ਹੈ ਤੇ 15 ਤਰੀਕ ਨੂੰ ਦਵਾ ਦੇ। ਹੈਂ, ਮੈਨੂੰ 15 ਦਵਾ ਦੇ ਯਾਰ।
ਕਰੇਗਾ। ਕਰੇਗਾ ਇਹ ਗੱਲ। ਇਹਨਾਂ ਨੇ ਪੰਜ ਪੁੰਜ ਛੇ ਛੂ ਤੇ ਹੀ ਆਣਾ ਜੀ।
ਉਹ ਚਲੋ 15 ਮੰਗੂ ਤਾਂ ਸਹੀ, ਪੰਜ ਤੇ ਆਉਣ ਦੇ।
ਆ ਜਾਣ। ਹਾਂ, ਹਾਂ।
ਪੰਜ ਆਪਾਂ ਨੂੰ ਤਾਂ ਭਾਵੇਂ ਲੱਖ ਤੇ ਆ ਜਾਣ।
ਲੱਖ ਤੇ ਆ ਜੀ, 50।
ਸਾਰੇ ਤਾਂ ਗੱਲ ਪ੍ਰੂਵ ਕਰਨੀ ਹੈ।
ਪ੍ਰੂਵ ਕਰਨੀ ਹੈ ਵੀ ਦੇਣ ਨੂੰ ਤਿਆਰ ਹੈ।
ਦੇਣ ਨੂੰ ਤਿਆਰ ਹੈ, ਕਿਉਂ ਦੇਣ ਨੂੰ ਤਿਆਰ ਹੈ? ਕਾਣੇ ਹੈ।
ਕਾਣੇ।
ਪ੍ਰੋਗਰਾਮ ਪਰਤ ਦਰ ਪਰਤ ਵਿੱਚ ਮੈਂ ਦਰਸ਼ਨ ਸਿੰਘ ਖੋਖਰ ਤੁਹਾਡਾ ਸਵਾਗਤ ਕਰਦਾ। ਗੱਲ ਕਰਾਂਗੇ ਪੱਤਰਕਾਰ ਰਜਿੰਦਰ ਸਿੰਘ ਤੱਗੜ ਦੀ ਗ੍ਰਿਫਤਾਰੀ ਨਾਲ ਜੁੜੀ ਹੋਈ। ਪੱਤਰਕਾਰ ਰਜਿੰਦਰ ਸਿੰਘ ਤੱਗੜ ਨੂੰ ਮੋਹਾਲੀ ਪੁਲਿਸ ਨੇ ਇਸ ਕਾਰਨ ਗ੍ਰਿਫਤਾਰ ਕੀਤਾ ਹੈ ਕਿ ਇੱਕ ਧਰਨਾ ਲੱਗਿਆ ਸੀ SC BC ਚੋਰ ਫੜੋ ਮੋਰਚਾ ਵੱਲੋਂ। ਲਗਾਤਾਰ 3-4 ਮਹੀਨੇ ਤੋਂ ਧਰਨਾ ਅਜੇ ਵੀ ਜਾਰੀ ਹੈ। ਪਹਿਲਾਂ ਉਹ ਧਰਨਾ ਫੇਜ਼ 1 ਮੋਹਾਲੀ ਵਿੱਚ ਲੱਗਿਆ ਹੋਇਆ ਸੀ, ਜਿਸ ਦੀ ਮੈਂ ਵੀ ਤਿੰਨ ਚਾਰ ਵਾਰ ਰਿਪੋਰਟਿੰਗ ਕੀਤੀ ਸੀ। ਤੇ ਉਹ ਧਰਨਾ ਸੀ ਸੋਸ਼ਲ ਵੈਲਫੇਅਰ ਜੋ ਡਿਪਾਰਟਮੈਂਟ ਹੈ ਪੰਜਾਬ ਸਰਕਾਰ ਦਾ, ਉਹਦੇ ਦਫ਼ਤਰ ਦੇ ਸਾਹਮਣੇ ਬਰਾਂਡੇ ਦੇ ਵਿੱਚ, ਜਾਂ ਆਪਾਂ ਕਹਿ ਸਕਦੇ ਹਾਂ ਜਿੱਥੇ ਕਾਰ ਪਾਰਕਿੰਗ ਹੈ, ਥੋੜ੍ਹੀ ਜਿਹੀ ਥਾਂ ਮੱਲੀ ਹੋਈ ਸੀ। ਸੜਕ ਤੇ ਬਿਲਕੁਲ ਵੀ ਧਰਨਾ ਨਹੀਂ ਸੀ। ਜੋ ਫੇਜ਼ 1 ਪੁਲਿਸ ਨੇ ਪਰਚਾ ਦਰਜ ਕੀਤਾ, ਉਹਦੇ ਵਿੱਚ ਦੋਸ਼ ਲਗਾਏ ਨੇ ਕਿ ਮਾਲਵਿੰਦਰ ਸਿੰਘ ਸਿੱਧੂ ਜੋ ਮੁਅੱਤਲ AIG ਨੇ ਪੰਜਾਬ ਪੁਲਿਸ ਦੇ, ਉਹਨਾਂ ਨੇ ਉਸ ਧਰਨੇ ਲਈ 30,000 ਰੁਪਏ ਫੰਡਿੰਗ ਦਿੱਤੀ ਸੀ। ਨਾਲ ਬਲਬੀਰ ਸਿੰਘ ਨੇ ਉਸ ਮਾਮਲੇ 'ਚ ਉਹਦੀ ਸਹਾਇਤਾ ਕੀਤੀ ਸੀ ਤੇ ਇਹ ਧਰਨਾ ਬਲਬੀਰ ਸਿੰਘ ਨੇ ਹੀ ਲਵਾਇਆ ਸੀ ਤਾਂ ਕਿ ਜਿਹੜੇ SC BC ਜੋ ਗਲਤ ਸਰਟੀਫਿਕੇਟ ਨੇ ਉਹਨਾਂ ਦੇ ਆਧਾਰ ਤੇ ਨੌਕਰੀਆਂ ਕਰਦੇ ਨੇ, ਕਿ ਉਹਨਾਂ ਖਿਲਾਫ ਬਣਦੀ ਕਾਰਵਾਈ ਜਲਦੀ ਹੋ ਸਕੇ, ਸਰਕਾਰ ਤੇ ਦਬਾਅ ਬਣਾਇਆ ਜਾ ਸਕੇ। ਪਰ ਇਸ ਮਾਮਲੇ ਦੇ ਵਿੱਚ ਜੋ ਪਰਚਾ ਦਰਜ ਹੋਇਆ, ਉਹਦੇ ਵਿੱਚ ਰਜਿੰਦਰ ਸਿੰਘ ਤੱਗੜ ਦਾ ਨਾਂ ਕਿਤੇ ਵੀ ਨਹੀਂ ਸੀ, ਪਰ ਪੁਲਿਸ ਨੇ ਪਿਛਲੇ ਦਿਨੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹ ਵੀ ਕਿਹਾ ਹੈ ਕਿ ਜੋ ਧਰਨਾ ਲੱਗਿਆ, ਜੋ ਪੈਸੇ ਦਾ ਲੈਣ ਦੇਣ ਹੋਇਆ, ਉਹਦੇ ਵਿੱਚ ਰਜਿੰਦਰ ਸਿੰਘ ਤੱਗੜ ਦਾ ਹੱਥ ਹੈ। ਸੋ ਪੁਲਿਸ ਨੇ 2 ਦਿਨ ਦਾ ਪਹਿਲਾਂ ਰਿਮਾਂਡ ਲਿਆ ਸੀ, ਫਿਰ 4 ਦਿਨ ਦਾ ਰਿਮਾਂਡ ਲਿਆ। ਉਹਦੇ ਬਾਰੇ ਡਿਟੇਲ ਦੇ ਵਿੱਚ ਗੱਲ ਕਰਾਂਗੇ ਕਿ ਅਸਲ ਦੇ ਵਿੱਚ ਮਾਮਲਾ ਕੀ ਹੈ, ਕਿ ਵਾਕਈ ਪੱਤਰਕਾਰ ਰਜਿੰਦਰ ਤੱਗੜ ਫਿਰੌਤੀ ਕਰਦੇ ਨੇ, ਵਾਕਈ ਠੱਗੀਆਂ ਠੋਰੀਆਂ ਮਾਰਦੇ ਨੇ, ਜਾਂ ਫਿਰ ਪੁਲਿਸ ਝੂਠੀ ਕਹਾਣੀ ਬਣਾ ਰਹੀ ਹੈ। ਅਸਲ ਦੇ ਵਿੱਚ ਪੱਤਰਕਾਰ ਰਜਿੰਦਰ ਸਿੰਘ ਤੱਗੜ ਪੁਲਿਸ ਅਤੇ ਵਿਜੀਲੈਂਸ ਪੁਲਿਸ ਖਿਲਾਫ ਲਗਾਤਾਰ ਸਟੋਰੀਆਂ ਕਰਦੇ ਆ ਰਹੇ ਸਨ। ਇਹ ਸਟੋਰੀਆਂ ਬਿਲਕੁਲ ਤੱਥਾਂ ਦੇ ਆਧਾਰ ਤੇ ਹੁੰਦੀਆਂ ਸਨ, ਜਿਸ ਕਾਰਨ ਪੁਲਿਸ ਨੂੰ ਲੱਗਦਾ ਸੀ ਕਿ ਉਹਨਾਂ ਦੀ ਇਮੇਜ, ਕਿ ਪੁਲਿਸ ਦੀ ਤੇ ਪੁਲਿਸ ਅਫਸਰਾਂ ਦੀ ਇਮੇਜ ਖਰਾਬ ਕੀਤੀ ਜਾ ਰਹੀ ਹੈ। ਸੋ ਜਿਸ ਕਾਰਨ ਇੱਕ ਮੌਕਾ ਲੱਭਿਆ ਕਿ ਰਜਿੰਦਰ ਸਿੰਘ ਤੱਗੜ ਨੂੰ ਕਿਵੇਂ ਫਸਾਇਆ ਜਾਵੇ ਤੇ ਜੋ ਪਰਚਾ ਦਰਜ ਹੋਇਆ ਧਰਨੇ ਮਾਮਲੇ ਨੂੰ ਲੈ ਕੇ, ਉਹਦੇ ਵਿੱਚ ਰਜਿੰਦਰ ਤੱਗੜ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਸ ਤੋਂ ਬਾਅਦ ਪੇਸ਼ ਕੀਤਾ ਗਿਆ ਤੇ ਦੇਖਦੇ ਹਾਂ ਕੋਰਟ ਨੇ ਉਸ ਮਾਮਲੇ ਤੇ ਕੀ ਕਾਰਵਾਈ ਕਰਨੀ ਹੈ। ਪਰ ਜੋ ਧਰਨੇ ਵਾਲੇ ਮਾਮਲੇ ਤੇ ਪਰਚਾ ਦਰਜ ਹੋਇਆ, ਉਹਦੇ ਬਾਰੇ ਸਵਾਲ ਕਈ ਖੜ੍ਹੇ ਹੁੰਦੇ ਨੇ। ਪਹਿਲਾ ਸਵਾਲ ਇਹ ਹੈ ਕਿ ਜਦੋਂ ਲੰਮੇ ਸਮੇਂ ਤੋਂ ਧਰਨਾ ਜਾਰੀ ਹੈ ਤਾਂ ਕੀ ਉਹਨਾਂ ਧਰਨਾਕਾਰੀਆਂ ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ, ਜਾਂ ਫਿਰ ਪਹਿਲਾਂ ਧਰਨਾ ਹਟਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ, ਜਾਂ ਫਿਰ ਲੰਮੇ ਸਮੇਂ ਬਾਅਦ 7-8 ਮਹੀਨੇ ਬਾਅਦ ਪੁਲਿਸ ਨੂੰ ਕਿਉਂ ਚੇਤਾ ਆਇਆ ਕਿ ਇਸ ਦੀ ਫੰਡਿੰਗ ਕਿਸੇ ਬੰਦੇ ਨੇ ਕੀਤੀ ਸੀ, ਉਹਨੂੰ ਗ੍ਰਿਫਤਾਰ ਕੀਤਾ ਜਾਵੇ। ਹੁਣ ਸਵਾਲ ਇਹ ਵੀ ਹੈ ਕਿ ਬਹੁਤ ਸਾਰੇ ਧਰਨੇ ਲੱਗਦੇ ਨੇ, ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਦਿੱਲੀ ਜਿਸ ਤਰ੍ਹਾਂ ਕਿਸਾਨਾਂ ਦਾ ਵੱਡਾ ਧਰਨਾ ਲੱਗਿਆ ਤੇ ਸੈਂਕੜੇ ਹਜ਼ਾਰਾਂ ਲੋਕਾਂ ਨੇ ਉਸ ਧਰਨੇ ਲਈ ਫੰਡਿੰਗ ਕੀਤੀ, ਕਿ ਕਿਸੇ ਇੱਕ ਬੰਦੇ ਖਿਲਾਫ ਪਰਚਾ ਦਰਜ ਹੋਇਆ? ਬਿਲਕੁਲ ਵੀ ਨਹੀਂ ਹੋਇਆ। ਕੇਵਲ ਇੱਕ ਨਿਊਜ਼ ਚੈਨਲ ਤੇ ਜ਼ਰੂਰ ਇਹ ਕਾਰਵਾਈ ਹੋਈ ਕਿ ਚਾਈਨਾ ਤੋਂ ਫੰਡ ਆਇਆ ਸੀ। ਚਲੋ ਉਹ ਵਿਦੇਸ਼ੀ ਫੰਡਿੰਗ ਦਾ ਮਾਮਲਾ ਸੀ, ਉਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਪਰ ਪੰਜਾਬ ਦੇ, ਭਾਰਤ ਦੇ ਜਿਸ ਕਿਸੇ ਨੇ ਵੀ ਕੋਈ ਫੰਡ ਦਿੱਤਾ ਕਿਸਾਨ ਅੰਦੋਲਨ ਲਈ ਜਾਂ ਹੋਰ ਧਰਨਿਆਂ ਵਾਸਤੇ, ਕਿਸੇ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇੱਥੋਂ ਤੱਕ ਕਿ ਆਹ ਹੁਣ ਚੋਣਾਂ ਜਾਰੀ ਨੇ, ਚੋਣਾਂ ਦੌਰਾਨ ਵੀ ਇੱਕ ਦੂਜੇ ਨੂੰ ਫੰਡ ਲੋਕ ਦਿੰਦੇ ਨੇ, ਕਈ ਵਾਰੀ ਉਸ ਫੰਡ ਦਾ ਹਿਸਾਬ ਵੀ ਨਹੀਂ ਹੁੰਦਾ। ਹੁਣ ਸਵਾਲ ਇਹ ਹੈ ਕਿ ਜੇਕਰ ਧਰਨਾ ਗੈਰ ਕਾਨੂੰਨੀ ਸੀ ਤਾਂ ਫਿਰ ਪੁਲਿਸ ਨੇ ਧਰਨੇ ਨੂੰ ਪਹਿਲਾਂ ਹੀ ਹਟਾ ਦੇਣਾ ਚਾਹੀਦਾ ਸੀ। ਦੂਸਰੀ ਗੱਲ, ਜੋ ਧਰਨਾ ਚਲਾਉਣ ਵਾਲੇ ਆਰਗੇਨਾਈਜ਼ਰ ਸੀ, ਉਹਨਾਂ ਦੀ ਕਈ ਵਾਰੀ ਮੰਤਰੀਆਂ ਨਾਲ ਗੱਲ ਵੀ ਹੋਈ, ਮੀਟਿੰਗਾਂ ਵੀ ਹੋਈਆਂ ਤੇ ਕਮੇਟੀ ਵੀ ਬਣਾਈ ਹੈ ਸਰਕਾਰ ਨੇ ਕਿ ਜਿਹੜੇ ਗਲਤ ਕਾਗਜ਼ਾਂ ਦੇ ਅਧਾਰ ਤੇ ਲੋਕ ਨੌਕਰੀ ਪਏ ਕਰਦੇ ਨੇ ਉਹਨਾਂ ਨੂੰ ਫਾਰਗ ਕੀਤਾ ਜਾਵੇ, ਤੇ ਕਈ ਫਾਰਗ ਕੀਤੇ ਨੇ, ਕਈ ਜੇਲ੍ਹ ਵੀ ਗਏ ਨੇ। ਸੋ ਉਹ ਧਰਨਾਕਾਰੀਆਂ ਦੀ ਮੰਨ ਕੇ ਜਦੋਂ ਸਰਕਾਰ ਕਾਰਵਾਈ ਕਰ ਰਹੀ ਆ, ਸਰਕਾਰ ਐਕਸ਼ਨ ਕਰ ਰਹੀ ਆ, ਤਾਂ ਫਿਰ ਉਹ ਧਰਨਾਕਾਰੀਆਂ ਦਾ, ਧਰਨੇ ਲਈ ਫੰਡ ਦੇਣ ਵਾਲਿਆਂ ਦਾ ਕੋਈ ਨੁਕਸ ਨਹੀਂ ਬਣਦਾ। ਦੂਜੀ ਗੱਲ, ਧਰਨਾ ਇੱਕ ਚੰਗੇ ਕਾਜ਼ ਲਈ ਲੱਗਿਆ ਹੋਇਆ ਤਾਂ ਕਿ SC BC ਲੋਕਾਂ ਦਾ ਜਿਨ੍ਹਾਂ ਨੇ ਹੱਕ ਮਾਰਿਆ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾ ਸਕੇ। ਸੋ ਪੱਤਰਕਾਰ ਰਜਿੰਦਰ ਤੱਗੜ ਨੂੰ ਇਸ ਮਾਮਲੇ ਦੇ ਵਿੱਚ ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਮਾਮਲਾ ਫੇਜ਼ 1 ਇੱਕ ਥਾਣੇ ਦੇ ਵਿੱਚ ਦਰਜ ਹੈ। ਦੂਸਰਾ ਮਾਮਲਾ ਫੇਜ਼ 8 ਮੋਹਾਲੀ ਦੇ ਵਿੱਚ ਦਰਜ ਹੈ। ਉਹਦੇ ਵਿੱਚ ਉਹਦੇ ਅਧਾਰ ਤੇ ਮਾਲਵਿੰਦਰ ਸਿੰਘ ਸਿੱਧੂ ਜੋ AIG ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਨਾਲ ਬਲਬੀਰ ਸਿੰਘ ਆਲਮਪੁਰ ਨੂੰ ਵੀ ਗ੍ਰਿਫਤਾਰ ਕੀਤਾ ਸੀ। ਕਿਹਾ ਇਹ ਜਾ ਰਿਹਾ ਸੀ ਕਿ ਉਹ ਝੂਠੀਆਂ ਸ਼ਿਕਾਇਤਾਂ, ਸੱਚੀਆਂ ਜਾਂ ਝੂਠੀਆਂ ਸ਼ਿਕਾਇਤਾਂ ਦਿੰਦੇ ਸਨ, ਜਿਹੜੇ ਗਲਤ ਕਾਗਜ਼ਾਂ ਦੇ ਅਧਾਰ ਤੇ ਨੌਕਰੀਆਂ ਕਰਦੇ ਨੇ। ਫਿਰ ਉਹੀ ਲੋਕ ਇੱਕ ਮਾਫੀਆ ਬਣਿਆ ਸੀ, ਇੱਕ ਗਰੋਹ ਬਣਿਆ ਸੀ, ਸ਼ਿਕਾਇਤਾਂ ਵਾਪਸ ਲੈ ਲੈਂਦੇ ਸੀ ਤੇ ਲੋਕਾਂ ਤੋਂ ਪੈਸੇ ਹੜੱਪ ਕਰ ਲਏ ਜਾਂਦੇ ਸੀ। ਸੋ ਇਹ ਸਾਰੇ ਕਾਸੇ ਨੂੰ ਮਾਲਵਿੰਦਰ ਸਿੰਘ ਸਿੱਧੂ ਚਲਾਉਂਦੇ ਸੀ। ਅਸਲ ਦੇ ਵਿੱਚ ਮਾਲਵਿੰਦਰ ਸਿੰਘ ਸਿੱਧੂ ਦਾ ਮਾਮਲਾ ਵੱਖਰੀ ਕਿਸਮ ਦਾ। ਉਸਦੀ ਜੋ ਡਾਕਟਰ ਲੜਕੀ ਦਾ ਵਿਆਹ ਕੀਤਾ ਸੀ ਇੱਕ IAS ਅਫਸਰ ਨਾਲ, ਉਹ IAS ਅਫਸਰ ਤੇ ਵੀ ਦੋਸ਼ ਨੇ ਕਿ ਉਹਨੇ ਵੀ ਗਲਤ ਕਾਗਜ਼ਾਂ ਦੇ ਅਧਾਰ ਤੇ ਨੌਕਰੀ ਕੀਤੀ ਹੋਈ ਆ। ਸਰਕਾਰ ਉਸ ਮਾਮਲੇ ਤੇ ਤਾਂ ਕਾਰਵਾਈ ਨਹੀਂ ਕਰ ਰਹੀ, ਪਰ ਜਿਹੜੇ ਸ਼ਿਕਾਇਤਾਂ ਦਿੰਦੇ ਨੇ ਉਹਨਾਂ ਨੂੰ ਜ਼ਰੂਰ ਨਿਸ਼ਾਨਾ ਬਣਾਇਆ ਜਾ ਰਿਹਾ। ਉਹ ਜਿਹੜੀ IAS ਅਫਸਰ ਦੀ ਗੱਲ ਹੈ ਜਾਂ ਕੁਝ ਹੋਰ ਸ਼ਿਕਾਇਤਾਂ ਹੋਈਆਂ, ਉਸ ਮਾਮਲੇ ਨੂੰ ਲੈ ਕੇ ਇੱਕ 3 ਘੰਟੇ ਤੋਂ ਵੱਧ ਦੀ ਰਿਕਾਰਡਿੰਗ ਹੈ, ਜੋ ਰਿਕਾਰਡਿੰਗ AIG Malvinder Singh ਨੇ ਪੱਤਰਕਾਰ ਰਜਿੰਦਰ ਸਿੰਘ ਤੱਗੜ ਦੇ ਘਰੇ ਬੈਠ ਕੇ ਕੀਤੀ। ਅਸਲ ਦੇ ਵਿੱਚ ਛੁਪਾ ਕੇ ਉਹ ਕੈਮਰਾ ਲੈ ਗਏ ਸਨ, ਜਿਸ ਬਾਰੇ ਰਜਿੰਦਰ ਸਿੰਘ ਤੱਗੜ ਨੂੰ ਵੀ ਨਹੀਂ ਸੀ ਪਤਾ ਕਿ ਇਸ ਕਿਸਮ ਦੀ ਰਿਕਾਰਡਿੰਗ ਹੋ ਰਹੀ ਹੈ। ਇੱਕ ਤਾਂ ਉਹ ਰਿਕਾਰਡਿੰਗ ਹੋਈ ਜੋ ਮਾਲਵਿੰਦਰ ਸਿੰਘ ਸਿੱਧੂ ਨੇ ਕੀਤੀ, ਦੂਸਰੀ ਪੱਤਰਕਾਰ ਰਜਿੰਦਰ ਤੱਗੜ ਨੇ ਆਪਣੇ ਮੋਬਾਈਲ ਫੋਨ ਤੇ ਕੀਤੀ। ਉਹਦੇ ਆਧਾਰ ਤੇ ਉਹਨਾਂ ਨੇ ਸਟੋਰੀ ਲਾਈ। ਉਹ ਰਿਕਾਰਡਿੰਗ ਕੀ ਹੋਈ 3 ਘੰਟੇ ਦੀ, ਉਹਦੇ ਵਿੱਚੋਂ ਮੇਨ ਜੋ 10 ਕੁ ਮਿੰਟ ਦੀ ਜਿਹੜੀ ਹੈ ਇੰਪੋਰਟੈਂਟ, ਜੋ ਮਹੱਤਵਪੂਰਨ ਹੈ, ਉਹ ਪਹਿਲਾਂ ਤੁਸੀਂ ਆਡੀਓ ਸੁਣੋ, ਉਸ ਤੋਂ ਬਾਅਦ ਆਪਾਂ ਗੱਲ ਅੱਗੇ ਸ਼ੁਰੂ ਕਰਦੇ ਹਾਂ।
ਤੇ ਇੱਕ ਪਾਸੇ ਤਾਂ ਤੂੰ ਨਿਬੇੜਨ ਦੀਆਂ ਗੱਲਾਂ ਕਰਦਾ ਵੀ ਨਿਬੇੜ ਦੇ, ਨਿਬੇੜ ਦੇ, ਨਿਬੇੜ ਦੇ।
ਬੱਚੇ ਪਾਸੇ ਆ ਸਾਰੇ।
ਨਹੀਂ, ਤੂੰ ਇੱਕ ਪਾਸੇ ਕਹਿੰਦਾ ਵੀ ਉਹਨਾਂ ਦੀ ਜਾਨ ਛੱਡ ਦੇ, ਜਾਨ ਛੱਡ ਦੇ, ਤੇ ਇੱਕ ਪਾਸੇ ਸਮਨ ਕੱਢੀ ਜਾ ਰਹੀ ਹੈ ਮੈਨੂੰ।
ਚਲੋ ਫਿਰ ਸਾਲਾ ਆਪੇ ਕਰੇਗਾ ਆਪਾਂ।
ਨਹੀਂ, ਮੇਰੀ ਗੱਲ ਸੁਣ ਇੱਕ, ਤੂੰ ਮੈਨੂੰ ਕਿਹਾ ਵੀ ਦਲਜੀਤ ਦਾ ਨਿਬੇੜ ਦੇ, ਵੀ ਚੱਲ ਤੈਨੂੰ ਜੋ ਬਣਦਾ ਦੇ ਦਿੰਨੇ ਆ।
ਹਾਂ।
ਤੇ ਇਹ ਕੋਈ ਗੱਲ ਬਣਦੀ ਹੈ?
ਆਹ ਭੈਣ ਚੋਦ ਕਾਰਵਾਈ ਕਰਨੀ ਆ, ਹੁਣ ਕਰੀ ਚੱਲ ਫਿਰ।
ਨਹੀਂ, ਜੇ ਮੇਰੀ ਗੱਲ ਸੁਣ, ਜੇ ਦਲਜੀਤ ਨਾਲ ਨਿਬੜਦਾ ਨਿਬੜਾ ਦੇ ਪਰਾਂ, ਆਪਾਂ ਪਰੇ ਖਤਮ ਕਰਦੇ ਆਪਾਂ ਕੀ ਲੈਣਾ ਸਿੱਧੂ ਸਿੱਧੂ ਤੋਂ?
ਗੱਲ ਨਾ ਕਰਵਾ।
ਕਿੰਨੇ ਦਿੰਦੇ ਆ, ਦਵਾ ਦੇ ਪਰੇ।
ਚੱਲ ਮੈਂ ਗੱਲ ਕਰ ਲਾਂਗੇ।
ਗੱਲ ਕਰਕੇ ਮੈਨੂੰ ਦੱਸੀ ਫਿਰ ਹੁਣੀ। ਹੈਲੋ।
ਮੈਂ ਨਾ ਬਾਜ਼ਾਰ ਚ ਮਾੜਾ ਜਿਹਾ ਇੱਥੇ।
ਮੇਰੀ ਗੱਲ ਸੁਣ, 15 ਲੱਖ, 15 ਲੱਖ, 15 ਲੱਖ ਤੋਂ ਘੱਟ ਗੱਲ ਨਾ ਕਰੀ। 15 ਲੱਖ ਤੋਂ ਵਿੱਚੋਂ ਤੈਨੂੰ ਵੀ ਮਿਲੇਗਾ, ਤੇਰਾ ਮਾਣ ਤਾਣ ਪੂਰਾ ਹੋਏਗਾ। ਆਪਾਂ ਕੀ ਲੈਣਾ ਯਾਰ ਸਿੱਧੂ ਸਿੱਧੂ ਤੋਂ?
ਚੱਲ ਕੋਈ ਨੀ, ਸਿੱਧੂ ਤਾਂ ਚੱਲ ਦੇਣਾ ਕਿ ਨਹੀਂ, ਉਹ ਤੈਨੂੰ ਪਤਾ ਵੀ ਆਪਾਂ ਨੂੰ ਪਤਾ ਨਹੀਂ।
ਮੈਨੂੰ ਦੱਸੀ ਫਿਰ ਅੱਧੇ ਘੰਟੇ 'ਚ
ਠੀਕ ਹੈ।
ਦੱਸੀ ਮੈਨੂੰ, ਫਿਰ ਵਾਪਸ ਲੈ ਲਾਂਗੇ ਆਪਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੇਰੇ ਤਾਂ ਸਿਆਣਾ ਹੈ ਕੋਈ ਗੱਲ ਨਹੀਂ, ਗੱਲ ਨਹੀਂ ਛੋਟੀ ਜਿਹੀ ਗੱਲ ਨਹੀਂ। ਇਹ ਹੁਣ 15 ਲੱਖ ਇਹਦੇ ਰਿਕਾਰਡਿੰਗ ਮੇਰੇ ਕੋਲ ਆ ਗਈ। ਮੇਰੇ ਸਾਹਮਣੇ ਮੈਂ ਕਿਹਾ ਵੀ ਮੈਂ ਕਹਿ ਹੁਣ ਜੇ ਉਹ ਆ ਜਾਂਦਾ ਜੀ ਤਿਆਰ ਹੈ 15 ਲੱਖ ਦੇਣ ਨੂੰ, ਭਗਵਾਨ ਦੀ ਤਾਂ ਟਾਕਾ ਜੋ ਕਹੇ ਹਾਂ ਤਿਆਰ ਹੈ ਜੀ 15 ਲੱਖ ਦਾ ਕਿੱਥੇ ਲੈਣੇ ਆ? ਉਹ ਕਹਿੰਦਾ ਦੱਸ ਫਿਰ ਮੈਂ ਆਪਣਾ ਅੱਜ 13 ਹੈ ਤੇ 15 ਤਰੀਕ ਨੂੰ ਦਵਾ ਦੇ। ਹੈਂ, ਮੈਨੂੰ 15 ਦਵਾ ਦੇ ਯਾਰ।
ਕਰੇਗਾ ਮੈਂ ਗੱਲ, ਕਰੇਗਾ ਇਹ ਗੱਲ।
ਹੂੰ
ਇਹਨਾਂ ਨੇ ਪੰਜ ਪੁੰਜ ਛੇ ਛੂ ਤੇ ਹੀ ਆਣਾ ਜੀ।
ਉਹ ਚਲੋ 15 ਮੰਗੋ ਤਾਂ ਸਹੀ, 5 ਤੇ ਆਉਣ ਦੇ, ਪੰਜ ਆਪਾਂ ਦਾ ਭਾਵੇਂ ਲੱਖ ਤੇ ਆ ਜਾਣ, ਸਾਰੇ ਤਾਂ ਗੱਲ ਪ੍ਰੂਵ ਕਰਨੀ ਹੈ ਬਈ ਦੇਣ ਨੂੰ ਤਿਆਰ ਹੈ।
ਆ ਜਾਣ। ਹਾਂ ਹਾਂ ਹਾਂ। ਲੱਖ ਤੇ ਆ ਜੀ, 50 ਪ੍ਰੂਵ ਕਰਨੀ ਹੈ ਵੀ ਦੇਣ ਨੂੰ ਤਿਆਰ ਹੈ। ਹਾਂ, ਕਾਣੇ।
ਕਿਉਂ ਦੇਣ ਨੂੰ ਤਿਆਰ ਹੈ? ਕਾਣੇ ਆ ਆਧਾਰ ਪਰ ਰਿਪੋਰਟਾਂ ਆ ਗਈ ਭੈਣ ਦੀ ਦਾ ਕਿੱਧਰ ਜਾਣੇ ਯਾਰ ਇਹ ਹੈਂ?
ਹਾਂ ਹਾਂ ਹਾਂ। ਕਿੱਧਰ ਜਾਣਗੇ? ਹਾਂ ਹਾਂ।
ਤੇ ਸ਼ਰਮੇ ਫੁੱਦੂ ਬਣਾਈ ਫਿਰਦੇ। ਚਲੋ ਜਾਣ ਕੇ ਫੁੱਦੂ ਬਣ ਰਿਹਾ ਸਾਰਾ।
ਜਾਣ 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 ਕੇ ਬਣ ਰਿਹਾ ਬਾਈ ਜੀ, ਜਾਣ ਕੇ ਬਣ ਰਿਹਾ।
ਪਰ ਮੈਂ ਗੱਲਾਂ ਨੂੰ ਬੜੀ ਕਹਿ
ਹਾਂ
ਮੈਂ ਤੂੰ ਜੇਬ 'ਚ ਪਾਈ ਫਿਰਦੇ ਖੀਸੇ 'ਚ।
ਹਾਂ ਹਾਂ।
ਫਿਰ ਮੈਂ ਸ਼ਰਮਾ ਜੀ, ਫਿਰ ਆਟੇ ਨਾਲ ਪਲੇਥਣ ਲੱਗਦਾ ਕਿ ਲੱਗਦਾ?
ਹਾਂ ਹਾਂ ਹਾਂ।
ਮੇਰਾ ਤਾਂ ਲੱਗੂਗਾ ਵੀ ਮੈਂ ਕਿਹਾ ਹੋ ਜਾ ਤਿਆਰ ਫਿਰ।
ਤਿਆਰ ਤਿਆਰ ਹੋ ਜਾਓ, ਹਾਂ।
ਹੱਸ ਕੇ ਮੈਂ ਹੋ ਜਾ ਤਿਆਰ ਫਿਰ।
ਹਾਂ ਹਾਂ।
ਨੇ ਕਿਹਾ ਵੀ ਬਲਵੀਰ ਸਿੰਘ ਦਾ ਸਰਗਣਾ ਹੈ, ਇਹ ਤਾਂ ਇੱਕ ਗਰੋਹ ਹੈ, ਇਹ ਤਾਂ ਪੈਸੇ ਇਕੱਠੇ ਕਰਦਾ। ਮੈਨੂੰ ਪਿੰਡ 'ਚ ਬਾਂਹ ਖੜੀ ਕਰਕੇ ਕਹਿ ਦੇ ਕੋਈ ਬੰਦਾ ਵੀ ਹਾਂ ਵੀ ਇਹਨੇ ਸਾਡੇ ਤੋਂ 10 ਰੁਪਏ ਲਏ ਐ। ਇਹ ਬੰਦੇ ਨੇ ਨਹੀਂ, ਇਹ ਬੰਦੇ ਨੇ ਸਾਡੀ ਇਹ ਸਾਡੀ ਰੈਪੂਟੇਸ਼ਨ, ਇਹ ਇੱਜ਼ਤ ਕਰਦਾ ਸਾਡੀ।
ਰਣਜੀਤ ਦੀ ਗੱਲ ਹੈ ਨਾ, ਹੁਣ ਮੇਰੇ ਕੋਲ ਜਿਹੜਾ ਦਲਜੀਤ, ਕਹਿੰਦਾ ਸਹੁਰਾ ਮੈਨੂੰ ਇੱਥੇ ਰਾਏਪੁਰੇ ਮੇਰੇ, ਉਹ ਅਮਰੀਕਾ ਦੇ ਹੈ, ਆਪਣੇ ਇੱਕ ਰਿਸ਼ਤੇਦਾਰ ਨੂੰ ਗਿਆ ਤੇ।
ਹਾਂ।
ਸੋ ਇਹ ਤਾਂ ਸੀ FIR number 7 ਦੀ ਕਹਾਣੀ, ਜਿਸ ਦੇ ਵਿੱਚ ਪੱਤਰਕਾਰ ਰਜਿੰਦਰ ਤੱਗੜ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ ਤੇ ਨਾਲ FIR number 37 ਹੈ, ਜੋ ਫੇਜ਼ 8 ਮੋਹਾਲੀ ਦੇ ਵਿੱਚ ਦਰਜ ਹੈ। ਉਸ ਜਾਂਚ ਦੇ ਵਾਸਤੇ ਰਜਿੰਦਰ ਸਿੰਘ ਤੱਗੜ ਨੂੰ ਪਹਿਲਾਂ ਵੀ ਕਈ ਵਾਰ ਬੁਲਾਇਆ ਗਿਆ ਸੀ ਤੇ ਹੁਣ ਫਿਰ ਸੰਮਣ ਉਹਨਾਂ ਨੂੰ ਭੇਜੇ ਗਏ ਸਨ। ਸੋ ਪੁਲਿਸ ਨੇ ਇੱਕ ਵਾਰੀ ਕੋਰਟ ਵਿੱਚ ਕਹਿ ਦਿੱਤਾ ਸੀ ਕਿ ਇਸ ਮਾਮਲੇ ਤੇ ਪੱਤਰਕਾਰ ਰਜਿੰਦਰ ਸਿੰਘ ਤੱਗੜ ਦੀ ਗ੍ਰਿਫਤਾਰੀ ਦੀ ਜ਼ਰੂਰਤ ਨਹੀਂ, ਜਿਸ ਕਾਰਨ ਪੁਲਿਸ ਨੇ ਉਸ ਦੀ ਜੋ ਅਗਾਊਂ ਜ਼ਮਾਨਤ ਹੁੰਦੀ ਹੈ ਉਹਦਾ ਵਿਰੋਧ ਨਹੀਂ ਕੀਤਾ ਸੀ। ਤੇ ਫਿਰ ਕੋਰਟ ਨੇ ਆਦੇਸ਼ ਦਿੱਤੇ ਸਨ ਕਿ ਜੇਕਰ ਰਜਿੰਦਰ ਸਿੰਘ ਤੱਗੜ ਨੂੰ ਗ੍ਰਿਫਤਾਰ ਕਰਨਾ ਹੋਇਆ ਤਾਂ 7 ਦਿਨ ਪਹਿਲਾਂ ਇਹਨਾਂ ਨੂੰ ਸੰਮਣ ਭੇਜਣੇ ਪੈਣਗੇ। ਸੋ ਇਹ ਮਾਮਲਾ ਕੀ ਹੈ, ਉਹਦੇ ਬਾਰੇ ਆਪਾਂ ਜ਼ਰੂਰ ਗੱਲ ਕਰਦੇ ਹਾਂ। ਜੋ ਆਡੀਓ 3 ਘੰਟੇ ਦੀ ਹੈ, ਜਿਸ ਨੂੰ ਮਾਲਵਿੰਦਰ ਸਿੰਘ ਨੇ ਰਜਿੰਦਰ ਸਿੰਘ ਤੱਗੜ ਤੋਂ ਬਿਨਾਂ ਆਗਿਆ ਲਏ ਜਾਂ ਬਿਨਾਂ ਦੱਸੇ ਰਿਕਾਰਡ ਕੀਤਾ, ਉਹਦੇ ਵਿੱਚ 34 ਮਿੰਟ 24 ਸਕਿੰਟ ਤੇ ਰਜਿੰਦਰ ਸਿੰਘ ਤੱਗੜ ਨੇ AIG Malvinder Sidhu ਅਤੇ ਬਲਵੀਰ ਸਿੰਘ ਨੂੰ ਕਿਹਾ ਕਿ ਉਸਨੇ ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ ਮੈਸੇਜ ਲਿਖਿਆ ਹੈ ਕਿ ਮੇਰੇ ਵੀਰ ਵਰਿੰਦਰ ਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੇ ਧਿਆਨ ਲਿਆਉਣਾ ਚਾਹੁੰਦਾ ਹਾਂ ਕਿ ਤੁਹਾਡੇ ਦਫ਼ਤਰ ਵਿੱਚ ਸਭ ਕੁਝ ਠੀਕ ਠਾਕ ਨਹੀਂ ਚੱਲ ਰਿਹਾ। ਮੈਂ ਦਫ਼ਤਰ 2 ਘੰਟੇ ਲਾ ਕੇ ਗਿਆ ਹਾਂ, ਜ਼ਿਆਦਾ ਕੁਝ ਨਹੀਂ ਕਹਾਂਗਾ। I am sure the best of Punjab. ਅਗਲਾ 39 ਮਿੰਟ ਸਕਿੰਟ 16 ਤੋਂ ਲੈ ਕੇ ਜੋ 41 ਮਿੰਟ ਤੱਕ ਪੱਤਰਕਾਰ ਰਜਿੰਦਰ ਤੱਗੜ ਇਸ ਆਡੀਓ ਦੇ ਵਿੱਚ ਕਹਿ ਰਿਹਾ ਕਿ ਹੁਣ ਆਪਾਂ ਐਵੀਡੈਂਸ ਪੱਕਾ ਕਰੀਏ, ਉਹ ਤੁਹਾਨੂੰ ਸ਼ਿਕਾਇਤ ਵਾਪਸ ਲੈਣ ਬਦਲੇ ਰੁਪਏ ਦੇਣ ਦੀ ਆਫਰ ਕਰ ਰਿਹਾ ਹੈ। ਹੁਣ ਤੁਸੀਂ ਮੇਰੇ ਸਾਹਮਣੇ ਗੱਲ ਕਰੋ, ਮੈਂ ਤੁਹਾਡੀ ਗਵਾਹੀ ਪਾ ਰਿਹਾ ਹਾਂ। ਤੁਸੀਂ ਪੈਸੇ ਦੀ ਆਫਰ ਦੇਣ ਵਾਲਿਆਂ ਨਾਲ ਗੱਲ ਕਰੋ ਅਤੇ ਨਾਲ ਦੀ ਨਾਲ ਮੈਂ ਰਿਕਾਰਡਿੰਗ ਕਰਾਂਗਾ, ਜੋ ਸਬੂਤ ਬਣ ਸਕੇ ਕਿ ਉਹ ਸ਼ਿਕਾਇਤ ਵਾਪਸ ਲੈਣ ਲਈ ਪੈਸੇ ਦੇ ਆਫਰ ਦੇ ਰਹੇ ਹਨ। ਸੋ ਇੱਕ ਤਰ੍ਹਾਂ ਨਾਲ ਰਜਿੰਦਰ ਤੱਗੜ ਅਤੇ AIG Malvinder Singh Sidhu trap ਲਾਉਣਾ ਚਾਹੁੰਦੇ ਸਨ, ਜਿਨ੍ਹਾਂ ਨੇ ਗਲਤ ਕਾਗਜ਼ਾਂ ਦੇ ਆਧਾਰ ਤੇ ਨੌਕਰੀ ਲਈ ਆ, ਕਿ ਉਹ ਪੈਸੇ ਦੀ ਆਫਰ ਕਰਨਗੇ।
ਫਿਰ ਉਹਨਾਂ ਦੀ ਰਿਕਾਰਡਿੰਗ ਕੀਤੀ ਜਾਏਗੀ ਤਾਂ ਕਿ ਇਹ ਸਾਬਤ ਹੋ ਸਕੇਗਾ ਕਿ ਵਾਕਈ ਉਹ ਚੋਰ ਨੇ, ਆਪਣੀ ਚੋਰੀ ਛੁਪਾਉਣ ਲਈ ਪੈਸੇ ਦੇਣਾ ਚਾਹੁੰਦੇ ਨੇ। ਸੋ ਅੱਗੇ ਮੇਨ ਜੋ ਇਹ ਸਾਰੇ ਜੋ 3 ਘੰਟੇ ਦੀ ਆਡੀਓ ਕਲਿੱਪ ਆ, ਇਹਦੇ ਵਿੱਚੋਂ 10 ਜਿਹੜੇ ਮਿੰਟ ਨੇ ਉਹ ਜ਼ਿਆਦਾ ਮਹੱਤਵਪੂਰਨ ਨੇ। 48 ਮਿੰਟ 24 ਸਕਿੰਟ ਤੋਂ ਲੈ ਕੇ 58 ਮਿੰਟ 27 ਸਕਿੰਟ ਤੱਕ ਇਹ ਆਡੀਓ ਸਾਡੇ ਕੋਲ ਪੂਰੀ ਮੌਜੂਦ ਹੈ। ਸੋ ਬਲਬੀਰ ਆਲਮਪੁਰ ਨੇ ਬੱਬੀ ਨਾਂ ਦੇ ਵਿਅਕਤੀ ਨੂੰ ਫੋਨ ਕੀਤਾ, ਜੋ ਵਿਜੀਲੈਂਸ ਦੇ AIG ਦੇ ਰੀਡਰ ਰਣਜੀਤ ਸਿੰਘ ਦਾ ਰਿਸ਼ਤੇਦਾਰ ਹੈ। ਉਸ ਨੂੰ ਫੋਨ ਲਗਾਇਆ। ਉਹ ਫੋਨ ਦੇ ਵਿੱਚ ਜੋ ਗੱਲਾਂ ਹੋਈਆਂ ਉਹ ਤੁਸੀਂ ਸੁਣ ਲਈਆਂ। ਸੋ ਅੱਗੇ ਫਿਰ ਇਸ ਜੋ ਆਡੀਓ ਤੁਸੀਂ ਸੁਣੀ, ਇਹਦੇ ਵਿੱਚ ਰਜਿੰਦਰ ਤੱਗੜ ਕਹਿੰਦਾ ਹੈ, ਪਹਿਲਾਂ ਗੱਲ ਹੋਈ ਕਿ 5 ਲੱਖ ਦੀ ਗੱਲ ਚੱਲਦੀ ਸੀ ਕਿ 5 ਲੱਖ ਦੇ ਦਿਓ, ਉਹ ਬੰਦੇ ਕਹਿ ਰਹੇ ਨੇ ਜਿਹੜੇ ਦੋਸ਼ੀ ਨੇ ਕਿ ਤੁਸੀਂ ਸ਼ਿਕਾਇਤ ਵਾਪਸ ਲੈ ਲਓ। ਅਸਲ ਦੇ ਵਿੱਚ ਇਹਨਾਂ ਨੂੰ ਇਹ ਸੀ, ਰਜਿੰਦਰ ਤੱਗੜ, ਮਾਲਵਿੰਦਰ ਸਿੰਘ ਸਿੱਧੂ ਤੇ ਬਲਬੀਰ ਸਿੰਘ ਨੂੰ, ਕਿ ਉਹ ਬੰਦੇ ਟਰੈਪ ਦੇ ਵਿੱਚ ਫਸਣਗੇ ਤੇ ਸਬੂਤ ਹੋ ਜਾਏਗਾ ਕਿ ਵਾਕਈ ਉਹ ਪੈਸੇ ਦੇਣਾ ਚਾਹੁੰਦੇ ਨੇ ਸ਼ਿਕਾਇਤ ਵਾਪਸ ਲੈਣ ਬਦਲੇ। ਪਰ ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਆਪਣੇ ਬੁਣੇ ਜਾਲ ਵਿੱਚ ਖੁਦ ਫਸ ਜਾਣਾ, ਇਸ ਜਾਲ ਦੇ ਵਿੱਚ ਖੁਦ ਫਸੇ AIG Malvinder Singh Sidhu ਤੇ ਰਜਿੰਦਰ ਸਿੰਘ ਤੱਗੜ, ਜਾਂ ਕਹਿ ਸਕਦੇ ਹਾਂ ਕਿ ਖੁਦ ਫਸਾਏ ਗਏ। ਰਜਿੰਦਰ ਸਿੰਘ ਤੱਗੜ ਦਾ ਮਕਸਦ ਤਾਂ ਇਹ ਸੀ ਕਿ ਇੱਕ ਰਿਕਾਰਡਿੰਗ ਕਰਕੇ ਇੱਕ ਖਬਰ ਚਲਾਈ ਜਾਵੇ ਜਾਂ ਫਿਰ ਪ੍ਰੂਫ ਇਕੱਠੇ ਕੀਤੇ ਜਾਣ। ਸੋ ਇਹਦੇ ਵਿੱਚ ਇਹ ਵੀ ਗੱਲ ਹੁੰਦੀ ਹੈ ਕਿ ਪੱਤਰਕਾਰ ਜੋ ਰਜਿੰਦਰ ਤੱਗੜ ਨੇ, ਉਹ ਕਹਿੰਦੇ ਨੇ ਕਿ ਚਾਹੇ ਉਹ ਲੱਖ ਰੁਪਈਆ ਦੇਣਾ ਹੀ ਮੰਨ ਜਾਣ, ਆਪਣੇ ਕੋਲੇ ਪ੍ਰੂਫ ਹੋ ਜਾਵੇਗਾ ਕਿ ਉਹ ਕੁਝ ਦੇਣਾ ਚਾਹੁੰਦੇ ਨੇ ਤੇ ਉਹ ਦੋਸ਼ੀ ਨੇ, ਉਹ ਝੂਠੇ ਨੇ। ਸੋ ਕਿਉਂਕਿ ਵਿਜੀਲੈਂਸ ਦੇ ਕੋਲ ਮਾਮਲਾ, ਵੱਖ-ਵੱਖ ਜੋ ਵਿਭਾਗ ਨੇ ਉਹ ਵੀ ਬਹੁਤ ਸਾਰੇ ਕੇਸਾਂ ਦੀ ਕਾਰਵਾਈ ਕਰਦੇ ਨੇ। ਤਕਰੀਬਨ 3000 ਤੋਂ ਵੱਧ ਜਿਹੜੇ ਨੇ ਜਾਅਲੀ ਸਰਟੀਫਿਕੇਟ ਨੇ, ਜਿਨ੍ਹਾਂ ਆਧਾਰ 'ਤੇ ਲੋਕਾਂ ਨੇ, ਜਨਰਲ ਕੈਟੇਗਰੀ ਦੇ ਲੋਕਾਂ ਨੇ ਨੌਕਰੀਆਂ ਲਈਆਂ ਹੋਈਆਂ ਨੇ, ਹੱਕ ਮਾਰਿਆ ਹੋਇਆ SCBC ਮੋਰਚੇ ਵਾਲਿਆਂ ਦਾ ਜਾਂ SCBC ਵਰਗ ਦਾ, ਜਿਸ ਕਾਰਨ ਅੱਜ ਵੀ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਵੀ ਧਰਨਾ ਜਾਰੀ ਹੈ, ਜੋ ਪਿਛਲੇ ਕਈ ਮਹੀਨਿਆਂ ਤੋਂ ਧਰਨਾ ਲੱਗਿਆ ਹੋਇਆ। ਸੋ 1 ਘੰਟਾ 9 ਮਿੰਟ 27 ਸਕਿੰਟ ਤੇ ਸਟੋਰੀ ਲਿਖਦੇ ਨੇ ਰਜਿੰਦਰ ਸਿੰਘ ਤੱਗੜ, ਜਾਂ ਕਹਿ ਸਕਦੇ ਹਾਂ ਕਿ ਸਟੋਰੀ ਦੀ ਰਿਹਰਸਲ ਕਰਦੇ ਨੇ। ਨਾਲ ਨਾਲ ਉਹਨਾਂ ਦੀਆਂ ਗੱਲਾਂ ਵੀ ਚੱਲਦੀਆਂ ਨੇ ਤੇ ਗੱਲਾਂ ਦੌਰਾਨ ਇਹ ਵੀ ਆਉਂਦਾ ਕਿ ਕੋਈ ਰਣਜੀਤ ਸਿੰਘ ਨਾਂ ਦਾ ਬੰਦਾ ਪੁਲਿਸ ਦੇ ਵਿੱਚ ਆ, ਉਹ ਵੀ ਨਕਲੀ ਹੈ, ਨਕਲੀ ਕਾਗਜ਼ਾਂ ਦੇ ਆਧਾਰ ਤੇ ਉਹਨੇ ਵੀ ਨੌਕਰੀ ਕੀਤੀ ਹੋਈ ਹੈ। ਸੋ ਲਗਾਤਾਰ 3 ਘੰਟੇ 2 ਮਿੰਟ ਦੀ ਇਹ ਆਡੀਓ ਹੈ। ਇਸ ਆਡੀਓ ਨੂੰ ਆਧਾਰ ਬਣਾ ਕੇ ਮਾਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ। ਜੇਕਰ ਇਸ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇ ਜਾਂ ਇਸ ਨੂੰ ਧਿਆਨ ਨਾਲ ਸੁਣਿਆ ਜਾਵੇ ਤਾਂ ਪਤਾ ਲੱਗ ਜਾਵੇਗਾ ਕਿ ਪੈਸੇ ਹੜੱਪਣ ਦਾ ਇਹ ਜਿਹੜਾ ਆਡੀਓ ਹੈ, ਇਹਦੇ ਵਿੱਚ ਕੋਈ ਲਾਲਚ ਨਜ਼ਰ ਨਹੀਂ ਆਉਂਦਾ। ਕੇਵਲ ਤੇ ਕੇਵਲ ਜੋ ਦੋਸ਼ੀ ਨੇ ਜਾਂ ਜਿਨ੍ਹਾਂ ਨੇ ਗਲਤ ਕਾਗਜ਼ਾਂ ਦੇ ਅਧਾਰ ਤੇ ਨੌਕਰੀਆਂ ਲਈਆਂ ਨੇ, ਉਹਨਾਂ ਨੂੰ ਫਸਾਉਣ ਦੀ ਸਕੀਮ ਹੈ। ਸੋ ਰਜਿੰਦਰ ਸਿੰਘ ਤੱਗੜ ਨੂੰ ਗ੍ਰਿਫਤਾਰ ਤਾਂ ਕੀਤਾ ਗਿਆ ਸੀ ਕਿ ਧਰਨੇ ਮਾਮਲੇ ਦੇ ਵਿੱਚ 30,000 ਰੁਪਏ ਦਾ ਫੰਡ ਦਿੱਤਾ ਐਸਸੀਬੀਸੀ ਚੋਰ ਫੜੋ ਮੋਰਚਾ ਵਾਲਿਆਂ ਨੂੰ, ਐਸਸੀਬੀਸੀ ਸਰਟੀਫਿਕੇਟ ਚੋਰ ਫੜੋ ਮੋਰਚਾ ਵਾਲਿਆਂ ਨੂੰ। ਉਸ ਲੈਣ ਦੇਣ ਦੇ ਵਿੱਚ ਰਜਿੰਦਰ ਤੱਗੜ ਦਾ ਹੱਥ ਹੈ। ਫਿਰ ਪੁਲਿਸ ਨੇ ਇਹ ਸਟੋਰੀ ਬਣਾਈ ਕਿ ਰਜਿੰਦਰ ਸਿੰਘ ਤੱਗੜ ਮੋਟੀ ਕਮਾਈ ਉਰਾਂ ਪਰਾਂ ਤੋਂ ਕਰਦੇ ਨੇ, ਜਿਸ ਕਾਰਨ ਉਹਨਾਂ ਦੇ ਜਿਹੜੇ ਹੈਗੇ ਆ ਉਹ ਅਕਾਊਂਟ ਖੰਗਾਲਣੇ ਆ, ਜਿਸ ਅਧਾਰ ਤੇ ਬਕਾਇਦਾ ਰਿਮਾਂਡ ਲਿਆ ਗਿਆ ਤੇ ਘਰ ਦੀ ਤਲਾਸ਼ੀ ਵੀ ਕਿਹਾ ਪੁਲਿਸ ਨੇ ਕਿ ਤਲਾਸ਼ੀ ਲੈਣੀ ਹੈ। ਪਰ ਜੋ ਮੇਰੇ ਕੋਲ ਸੂਤਰਾਂ ਤੋਂ ਪਤਾ ਲੱਗਿਆ, ਜੋ ਸਟੋਰੀ ਹੈ ਕਿ ਜਦੋਂ ਰਜਿੰਦਰ ਤੱਗੜ ਨੂੰ ਗ੍ਰਿਫਤਾਰ ਕਰ ਲਿਆ, 2 ਦਿਨ ਦਾ ਰਿਮਾਂਡ ਸੀ, ਪੁਲਿਸ ਨੇ ਆਫ the record ਉਸਦੇ ਘਰ ਦੀ ਤਲਾਸ਼ੀ ਲਈ, ਬਕਾਇਦਾ ਫੋਨ ਵੀ ਆਪਣੇ ਕਬਜ਼ੇ ਵਿੱਚ ਕੀਤੇ, ਹੋਰ ਕਾਗਜ਼ਾਤ ਵੀ ਪੂਰੇ ਖੰਗਾਲੇ ਗਏ ਤੇ ਨਾਲ ਜੋ ਵੀਡੀਓ ਐਡੀਟਰ ਸੀ ਰਜਿੰਦਰ ਸਿੰਘ ਤੱਗੜ ਦਾ, ਉਸ ਨੂੰ ਪੁਲਿਸ ਨੇ ਜ਼ੁਲਮ ਦਾ ਸ਼ਿਕਾਰ ਬਣਾਇਆ ਗਿਆ, ਡਰਾਇਆ ਗਿਆ, ਕੁੱਟਮਾਰ ਕੀਤੀ ਗਈ, ਨਜਾਇਜ਼ ਤੌਰ ਤੇ ਹਿਰਾਸਤ ਦੇ ਵਿੱਚ ਰੱਖਿਆ ਗਿਆ। ਸੋ ਇਹ ਵੱਖਰੀ ਕਹਾਣੀ ਹੈ। ਜੇਕਰ ਉਹ ਨੌਜਵਾਨ ਬਿਆਨ ਦੇਵੇਗਾ ਤਾਂ ਉਸ ਦੀ ਵੀ ਖਬਰ ਆਪਾਂ ਚਲਾਵਾਂਗੇ। ਤੇ ਨਾਲ ਮੈਂ ਮਾਰ ਸੀਨੀਅਰ ਪੱਤਰਕਾਰ ਨੇ, ਬੰਬੇ ਦੇ ਵਿੱਚ ਲੰਮਾ ਸਮਾਂ ਕ੍ਰਾਈਮ ਰਿਪੋਰਟਿੰਗ ਕਰਦੇ ਰਹੇ ਨੇ, ਉਹ ਵੀ ਲਗਾਤਾਰ ਇਸ ਮੁੱਦੇ ਨੂੰ ਲੈ ਕੇ ਵੀਡੀਓ ਪਾਉਂਦੇ ਨੇ ਆਪਣੇ ਚੈਨਲ ਉੱਤੇ। ਉਸ ਵੀਡੀਓ ਰਾਹੀਂ ਉਹ ਸਿੱਧ ਕਰਦੇ ਨੇ ਕਿ ਰਜਿੰਦਰ ਸਿੰਘ ਤੱਗੜ ਹੈ, ਉਹ ਵੀ ਮੁਲਜ਼ਮ ਹੈ, ਕਿਉਂਕਿ ਰਜਿੰਦਰ ਸਿੰਘ ਤੱਗੜ ਬਾਰੇ ਉਹ ਕਹਿੰਦੇ ਨੇ ਕਿ 25 ਲੱਖ, 30 ਲੱਖ, ਪਤਾ ਨਹੀਂ ਕਿੰਨਾ ਕੁ ਉਹਦੇ ਖਾਤੇ ਦੇ ਵਿੱਚ ਪੈਸਾ ਆਇਆ। ਪਰ ਜੋ ਮੈਨੂੰ ਜਾਣਕਾਰੀ ਮਿਲੀ ਹੈ ਕਿ ਰਜਿੰਦਰ ਸਿੰਘ ਤੱਗੜ ਨੇ ਆਪਣੀ ਕੁਝ ਜਾਇਦਾਦ ਵੇਚੀ ਸੀ, ਉਹ ਜਾਇਦਾਦ ਵੱਟੇ ਕੁਝ ਪੈਸੇ ਆਏ, ਕੁਝ ਦੇਰੀ ਨਾਲ ਆਏ, ਕੁਝ ਪਹਿਲਾਂ ਆਏ, ਕੁਝ ਪੈਸਿਆਂ ਦੇ ਉਹਨਾਂ ਨੇ ਆਪਣਾ ਨਵਾਂ ਮਕਾਨ ਖਰੀਦਿਆ। ਸੋ ਇਸ ਤਰ੍ਹਾਂ ਦਾ ਜੋ ਵਰਤਾਂਤ ਸਿਰਜਿਆ ਪਰਮਾਰ ਸਾਹਿਬ ਨੇ, ਸੀਨੀਅਰ ਪੱਤਰਕਾਰ ਨੇ, ਪਰ ਉਹ ਇੱਕ ਧਿਰ ਬਣ ਕੇ ਚੱਲ ਰਹੇ ਨੇ। ਉਹਨਾਂ ਨੇ ਪੁਲਿਸ ਨੂੰ ਕਲੀਨ ਚਿੱਟ ਦਿੱਤੀ ਹੈ ਕਿ ਪੁਲਿਸ ਸਹੀ ਕੰਮ ਕਰ ਰਹੀ ਹੈ, ਠੀਕ ਠਾਕ ਕਰ ਰਹੀ ਹੈ, ਪਰ ਇਹ ਦੇਖਣਾ ਕੋਰਟ ਦਾ ਕੰਮ ਹੁੰਦਾ ਹੈ ਕਿ ਪੁਲਿਸ ਸਹੀ ਕੇਸ ਦਰਜ ਕਰ ਰਹੀ ਹੈ, ਸਹੀ ਬੰਦੇ ਨੂੰ ਫਸਾ ਰਹੀ ਹੈ ਜਾਂ ਫਿਰ ਝੂਠੇ ਦੋਸ਼ ਲਾ ਕੇ ਬੰਦੇ ਨੂੰ ਫਸਾ ਰਹੀ ਹੈ, ਕਿਉਂਕਿ ਜੇਕਰ ਦੋਸ਼ ਝੂਠੇ ਹੁੰਦੇ ਨੇ ਤਾਂ ਅਦਾਲਤ ਵਿੱਚੋਂ ਬੰਦਾ ਬਰੀ ਜ਼ਰੂਰ ਹੋ ਜਾਂਦਾ ਤੇ ਅਦਾਲਤ ਵੀ ਅੱਗੇ ਕਈ ਪੜਾਅ ਹੈ, ਸੈਸ਼ਨ ਕੋਰਟ ਹੈ, ਲੋਕਲ ਕੋਰਟ ਤੋਂ ਬਾਅਦ ਸੈਸ਼ਨ ਕੋਰਟ, ਉਸ ਤੋਂ ਬਾਅਦ ਹਾਈ ਕੋਰਟ, ਫਿਰ ਸੁਪਰੀਮ ਕੋਰਟ ਤੱਕ ਮਾਮਲਾ ਜਾਂਦਾ ਤੇ ਆਖਰ ਸੱਚੇ ਬੰਦੇ ਨੂੰ ਇਨਸਾਫ ਮਿਲ ਹੀ ਜਾਂਦਾ। ਅਜੀਤ ਸਿੰਘ ਪਰਮਾਰ ਦੀ ਜੋ ਮੁਸ਼ਕਲ ਆ ਉਹ ਇਹ ਆ ਕਿ ਕਿਸੇ ਗੱਲ ਨੂੰ ਲੈ ਕੇ ਰਜਿੰਦਰ ਸਿੰਘ ਤੱਗੜ ਨੇ ਉਹਨਾਂ ਖਿਲਾਫ ਮਾਨਹਾਨੀ ਦਾ ਕੇਸ ਕੀਤਾ ਹੋਇਆ ਸੀ। ਸੋ ਕਿੜ ਕੱਢਣ ਲਈ ਜੋ ਪਰਮਾਰ ਸਾਹਿਬ ਇਹ ਜੋ ਆਪਣੀਆਂ ਵੀਡੀਓ ਬਣਾ ਕੇ ਪਾਉਂਦੇ ਨੇ। ਉਹ ਪੱਤਰਕਾਰ ਰਜਿੰਦਰ ਸਿੰਘ ਲਗਾਤਾਰ ਪੁਲਿਸ ਦੀਆਂ ਵਧੀਕੀਆਂ ਬਾਰੇ ਬੋਲਦੇ ਰਹਿੰਦੇ ਨੇ। ਇੱਕ ਪਿਛਲੇ ਦਿਨੀਂ ਕੋਈ ਲੇਡੀ ਇੰਸਪੈਕਟਰ ਨੇ ਕਿਸੇ ਦੋ ਮੀਆਂ ਬੀਬੀ ਨੂੰ ਫੜ ਕੇ ਗ੍ਰਿਫਤਾਰ ਕੀਤਾ ਸੀ, ਜੇਲ੍ਹ ਭੇਜ ਦਿੱਤਾ ਸੀ। ਉਸ ਤੋਂ 25 ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਸੀ। ਉਸ ਮਾਮਲੇ ਨੂੰ ਲੈ ਕੇ ਵਿਜੀਲੈਂਸ ਨੇ ਟਰੈਪ ਲਗਾਇਆ ਸੀ, ਉਹ ਟਰੈਪ ਫੇਲ ਹੋ ਗਿਆ, ਜਿਸ ਕਾਰਨ ਅਦਾਲਤ ਨੇ ਝਾੜਾਂ ਪਾਈਆਂ ਸੀ। ਉਹ ਸਾਰੇ ਕਾਸੇ ਦੀ ਰਿਪੋਰਟਿੰਗ ਵੀ ਰਜਿੰਦਰ ਸਿੰਘ ਤੱਗੜ ਨੇ ਕੀਤੀ ਸੀ। ਉਹਨਾਂ ਦੇ ਜੋ ਚੈਨਲ ਹੈ ਪੰਜਾਬ ਦਸਤਾਵੇਜ਼, ਉਹਦੇ ਉੱਤੇ ਮੌਜੂਦ ਹੈ, ਤੁਸੀਂ ਵੇਖ ਸਕਦੇ ਹੋ। ਪਰ ਨਾਲ ਜਿਹੜੇ SCBC ਚੋਰ ਫੜੋ ਮੋਰਚੇ ਵਾਲੇ ਨੇ, ਜਿਹੜੇ ਲਗਾਤਾਰ ਕਈ ਮਹੀਨਿਆਂ ਤੋਂ ਧਰਨਾ ਦੇ ਰਹੇ ਨੇ, ਉਹਨਾਂ ਦੇ ਆਗੂ ਨੇ ਹੁਣੇ ਇੱਕ ਵੀਡੀਓ ਭੇਜੀ ਹੈ, ਉਹ ਵੀ ਤੁਸੀਂ ਸੁਣੋ ਕਿ ਵਾਕਈ ਉਹਨਾਂ ਦਾ ਧਰਨਾ ਨਜਾਇਜ਼ ਆ ਜਾਂ ਜਾਇਜ਼ ਆ, ਜਾਂ ਪੁਲਿਸ ਨੇ ਜੋ ਦੋਸ਼ ਲਾਏ ਨੇ ਉਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਆ।
ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਸਹੋਤਾ, ਰਿਜਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਮੋਹਾਲੀ, ਕੋਰ ਕਮੇਟੀ ਮੈਂਬਰ। ਸਾਥੀਓ, ਇਹ ਮੋਰਚਾ ਪਿਛਲੇ ਸਾਲ 20 ਅਪ੍ਰੈਲ 2023 ਤੋਂ ਡਾਇਰੈਕਟਰ ਸੋਸ਼ਲ ਵੈਲਫੇਅਰ ਦੇ ਦਫ਼ਤਰ ਦੇ ਥੱਲੇ ਲਾਇਆ ਗਿਆ ਸੀ ਔਰ ਹੁਣ ਇਹ ਮੋਰਚਾ 21 ਦਸੰਬਰ ਤੋਂ 7 ਫੇਸ ਦੀਆਂ ਲਾਈਟਾਂ ਤੇ ਗੁਰਦੁਆਰਾ ਅੰਬ ਸਾਹਿਬ ਕੋਲੇ ਪੱਕੇ ਤੌਰ ਤੇ ਲੱਗਾ ਹੋਇਆ। ਇਸ ਮੋਰਚੇ 'ਚ ਅਸੀਂ ਉਹਨਾਂ ਚੋਰਾਂ ਨੂੰ ਫੜ ਰਹੇ ਹਾਂ ਜਿਨ੍ਹਾਂ ਨੇ SC, BC, ਅੰਗਹੀਨ ਜਾਲੀ ਸਰਟੀਫਿਕੇਟ ਬਣਾ ਕੇ ਸਰਕਾਰੀ ਨੌਕਰੀਆਂ, ਸਰਕਾਰੀ ਸਹੂਲਤਾਂ ਪ੍ਰਾਪਤ ਕੀਤੀਆਂ ਹੋਈਆਂ ਔਰ ਬੜਾ ਭਰਵਾਂ ਹੁੰਗਾਰਾ ਪੰਜਾਬ 'ਚੋਂ ਮਿਲ ਰਿਹਾ ਔਰ ਹੋਰ ਵੀ ਅਜੇ ਇਹ ਲੋਕ ਫੜਨ ਦੇ ਜਿਹੜੇ ਅਸੀਂ ਫੜ ਰਹੇ ਹਾਂ, ਬਹੁਤ ਸਾਰੀਆਂ ਸ਼ਿਕਾਇਤਾਂ ਸਾਡੇ ਕੋਲੇ ਦਾਖਲ ਹੋ ਰਹੀਆਂ। ਇਸ ਮੋਰਚੇ ਦੇ ਵਿੱਚ ਬਹੁਤ ਸਾਰੇ ਪੰਜਾਬ ਦੇ, ਚੰਡੀਗੜ੍ਹ ਦੇ ਲੋਕਾਂ ਨੇ ਸਾਡੇ ਮੋਰਚੇ ਦੇ ਵਿੱਚ ਆਰਥਿਕ ਮਦਦ ਕੀਤੀ ਹੈ, ਕਿਉਂਕਿ ਮੋਰਚੇ ਜਿਹੜੇ ਕਿਸਾਨਾਂ ਦੇ ਮੋਰਚੇ ਲੱਗਦੇ ਆ ਤਾਂ ਉੱਥੇ ਵੀ ਵਿਦੇਸ਼ਾਂ ਤੋਂ ਫੰਡਿੰਗ ਹੁੰਦੀ ਹੈ, ਪਰ ਸਾਨੂੰ ਤਾਂ ਸਾਡੇ ਐਸਸੀ ਸਮਾਜ ਨੇ, ਆਮ ਸ਼੍ਰੇਣੀਆਂ ਨੇ ਸਾਨੂੰ ਜਿੰਨੀ ਕੁ ਮਦਦ ਕੀਤੀ, ਅਸੀਂ ਉਹਦੇ ਧੰਨਵਾਦੀ ਹਾਂ। ਔਰ ਇਹ ਮਦਦ ਤੋਂ ਬਿਨਾਂ ਮੋਰਚੇ ਚੱਲਦੇ ਵੀ ਨਹੀਂ। ਜਿੱਥੇ ਮੋਰਚੇ ਲੱਗਣ ਤੇ ਆਮ ਲੋਕਾਂ ਨੂੰ ਕੋਈ ਵਿਘਨ, ਮਤਲਬ ਸਮੱਸਿਆ ਹੈ, ਸਾਡੇ ਇਸ ਮੋਰਚੇ ਦੀ ਪੰਜਾਬ ਜਾਂ ਮੋਹਾਲੀ ਦੇ ਲੋਕਾਂ ਨੂੰ, ਚੰਡੀਗੜ੍ਹ ਦੇ ਲੋਕਾਂ ਨੂੰ ਆਉਣ ਜਾਣ ਦੀ ਕੋਈ ਸਮੱਸਿਆ ਨਹੀਂ ਹੈ, ਕਿਉਂਕਿ ਅੱਜ ਜਿਹੜਾ ਲੋਕ ਇਹ ਪ੍ਰਚਾਰ ਕਰ ਰਹੇ ਹੈ, ਮੋਰਚੇ ਤੇ ਦੋਸ਼ ਲਾ ਰਹੇ ਹੈ ਕਿ ਲੋਕਾਂ ਨੂੰ ਕੋਈ ਸਮੱਸਿਆ ਆਉਂਦੀ ਹੈ, ਮੈਂ ਉਹਨਾਂ ਸਾਰੇ ਲੋਕਾਂ ਤੋਂ ਜੇ ਕਿਸੇ ਨੂੰ ਸਮੱਸਿਆ ਆਈ ਹੈ ਮੋਰਚੇ ਵੱਲੋਂ ਮਾਫੀ ਵੀ ਮੰਗਦਾ, ਪਰ ਮੋਰਚਾ ਸਾਡਾ ਜਿਹੜਾ ਹੈਗਾ ਬੜੇ ਸੇਫ ਥਾਂ ਤੇ ਲੱਗਾ, ਜਿੱਥੇ ਆਮ ਲੰਘਣ ਵਾਲੇ ਲੋਕਾਂ ਨੂੰ ਅਸੀਂ ਕੋਈ ਤਕਲੀਫ ਨਹੀਂ ਦਿੰਦੇ। ਸੋ ਸਾਥੀਓ, ਇਹ ਮੋਰਚਾ ਲੰਮਾ ਸਮਾਂ ਚੱਲੂਗਾ, ਕਿਉਂਕਿ ਅਜੇ ਬੜਾ ਸਾਰਾ ਸਮਾਜ ਵਿੱਚ ਕੰਮ ਕਰਨ ਵਾਲਾ ਔਰ ਇਹਨਾਂ ਲੋਕਾਂ ਨੂੰ ਜਿਹੜੇ ਲੋਕ ਜਾਲੀ ਸਰਟੀਫਿਕੇਟ ਬਣਾ ਰਹੇ ਹੈ ਔਰ ਪੰਜਾਬ ਦੇ ਮੰਤਰੀ, ਪੰਜਾਬ ਦੇ MLA, ਜਿਨ੍ਹਾਂ ਨੇ ਇਹਨਾਂ ਲੋਕਾਂ ਦਾ ਸਾਥ ਦਿੱਤਾ ਜਾਂ ਅੱਜ ਵੀ ਦੇ ਰਹੇ ਆ, ਅੱਜ ਵੀ ਸਰਕਾਰ ਜਿਹੜੀ ਹੈ ਇਹਨਾਂ ਤੇ ਬੋਲ ਨਹੀਂ ਰਹੀ, ਇਹਨਾਂ ਦੇ ਵਿਰੁੱਧ ਪਰਚੇ ਨਹੀਂ ਦਰਜ ਕਰ ਰਹੀ। ਅਸੀਂ ਇਹ ਮੋਰਚਾ ਲਗਾਤਾਰ ਚਲਾਈ ਰੱਖਾਂਗੇ ਔਰ ਕਿਸੇ ਵੀ ਦੇਸ਼ ਵਾਸੀ ਨੂੰ ਸਾਡੇ ਮੋਰਚੇ ਦੀ ਕੋਈ ਸਮੱਸਿਆ ਨਹੀਂ ਆਊਗੀ, ਕਿਉਂਕਿ ਸਾਡੀ ਸਰਕਾਰ ਨਾਲ ਲੜਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੇਤੇ ਆਉਂਦਾ ਪਟਿਆਲਾ ਨਾਲ ਸੰਬੰਧਿਤ ਹੈ। ਇੱਕ ਪੱਤਰਕਾਰ ਤੇ ਪਰਚਾ ਦਰਜ ਕੀਤਾ ਗਿਆ ਸੀ ਝੂਠਾ। ਕੋਈ ਭਾਖੜਾ ਮੇਨ ਲਾਈਨ ਬ੍ਰਾਂਚ ਦਾ ਸਕੈਂਡਲ ਸੀ, ਗਲਤ ਢੰਗ ਨਾਲ ਪੈਚ ਲਗਾਏ ਜਾਂਦੇ ਸਨ ਜਾਂ ਜਾਲਸਾਜ਼ੀ ਕੀਤੀ ਜਾਂਦੀ ਸੀ, ਮੋਟੀ ਰਕਮ ਕਮਾਈ ਜਾਂਦੀ ਸੀ। ਜਦੋਂ ਉਹ ਪੱਤਰਕਾਰ ਪੱਖ ਲੈਣ ਗਿਆ ਐਸਸੀ ਦਾ ਤਾਂ ਬਰਾਂਡੇ ਵਿੱਚ ਹੀ ਐਸਸੀ ਨੇ ਧੱਕਾ ਮੁੱਕੀ ਕੀਤੀ, ਪੱਤਰਕਾਰ ਦਾ ਕੈਮਰਾ ਖੋਹ ਲਿਆ, ਮੋਬਾਈਲ ਫੋਨ ਖੋਹ ਲਿਆ ਤੇ ਉਹ ਕੈਮਰਾ ਮੋਬਾਈਲ ਫੋਨ ਥਾਣੇ ਵਿੱਚ ਜਮ੍ਹਾਂ ਕਰਵਾ ਦਿੱਤਾ। ਉਲਟਾ ਪੱਤਰਕਾਰ ਤੇ ਇਹ ਪਰਚਾ ਦਰਜ ਕਰਵਾ ਦਿੱਤਾ ਕਿ ਦਫ਼ਤਰੀ ਕੰਮਾਂ ਕਾਰਾਂ ਦੇ ਵਿੱਚ ਵਿਘਨ ਪਾਇਆ। ਉਸ ਤੋਂ ਬਾਅਦ ਪੱਤਰਕਾਰ ਨੇ ਕਿਹਾ ਕਿ ਇਹ ਕੇਸ ਝੂਠਾ। ਪਟਿਆਲੇ ਦੇ ਬਹੁਤ ਸਾਰੇ ਪੱਤਰਕਾਰ ਇਕੱਠੇ ਹੋਏ, ਜਿਨ੍ਹਾਂ ਨੇ ਐਸਐਸਪੀ ਤੋਂ ਮੰਗ ਕੀਤੀ ਕਿ ਮਾਮਲੇ ਦੀ ਜਿਹੜੀ ਹੈਗੀ ਆ ਉਹ ਜਾਂਚ ਕਰਵਾਈ ਜਾਵੇ। ਫਿਰ ਡੀਐਸਪੀ ਨੇ ਜਾਂਚ ਕੀਤੀ, 4 ਪੇਜ ਦੇ ਵਿੱਚ ਪੂਰੀ ਜਾਂਚ ਰਿਪੋਰਟ ਲਿਖੀ। ਉਸ ਵਿੱਚ ਪੱਤਰਕਾਰ ਦਾ ਕਿਤੇ ਵੀ ਨੁਕਸ ਨਹੀਂ ਦੱਸਿਆ, ਪਰ ਇੱਕ ਲਾਈਨ ਦੇ ਵਿੱਚ ਅਖੀਰ ਦੇ ਵਿੱਚ ਲਿਖ ਦਿੱਤਾ ਕਿ ਨੁਕਸ ਤਾਂ ਪੱਤਰਕਾਰ ਦਾ ਹੀ ਬਣਦਾ ਹੈ। ਜਦੋਂ ਪੱਤਰਕਾਰ ਨੇ ਪੁੱਛਿਆ ਕਿ ਇਹ ਕੀ ਮਾਮਲਾ ਹੈ, 4 ਪੇਜਾਂ ਦੇ ਵਿੱਚ ਤਾਂ ਕੋਈ ਗੱਲ ਹੈ ਨਹੀਂ, ਐਂਡ ਤੇ ਤੁਸੀਂ ਲਿਖ ਦਿੱਤਾ, ਤਾਂ ਡੀਐਸਪੀ ਦਾ ਕਹਿਣਾ ਸੀ ਕਿ ਇਹ ਤਾਂ ਐਸਐਸਪੀ ਸਾਹਿਬ ਦਾ ਹੁਕਮ ਹੈ ਕਿ ਪੱਤਰਕਾਰ ਨੂੰ ਫਸਾਉਣਾ ਹੀ ਫਸਾਉਣਾ। ਚਲੋ, ਪੱਤਰਕਾਰ ਦੀ ਚੰਗੀ ਕਿਸਮਤ, ਜੇਲ੍ਹ ਜਾਣੋਂ ਉਹ ਰਹਿ ਗਿਆ, ਕਿਉਂਕਿ ਉਸ ਮੌਕੇ ਡੀਜੀਪੀ ਪੰਜਾਬ ਐਸਐਸ ਵਿਰਕ ਸਨ। ਪੱਤਰਕਾਰਾਂ ਦਾ ਵਫਦ ਡੀਜੀਪੀ ਨੂੰ ਮਿਲਿਆ ਤੇ ਡੀਜੀਪੀ ਸਾਹਿਬ ਨੇ ਉਸ ਪੱਤਰਕਾਰ ਨੂੰ ਕਿਹਾ ਕਿ ਤੂੰ ਕੋਈ ਕਤਲ ਨਹੀਂ ਕੀਤਾ, ਮੈਂ ਤੁਹਾਡੇ ਨਾਲ ਹਾਂ। ਫਿਰ ਉਸ ਮੌਕੇ ਡੀਜੀਪੀ ਵਿਰਕ ਨੇ ਡੀਆਈਜੀ ਜੋ ਭਾਵੜਾ ਸਾਹਿਬ ਸੀ ਉਹਨਾਂ ਦੀ ਡਿਊਟੀ ਲਾਈ। ਉਹਨਾਂ ਨੇ ਸਾਰੇ ਤੱਥ ਘੋਖੇ, ਜਿਨ੍ਹਾਂ ਨੇ ਸ਼ਿਕਾਇਤਾਂ ਕੀਤੀਆਂ ਸੀ ਉਹਨਾਂ ਨੂੰ ਬੁਲਾਇਆ ਤੇ ਪਾਇਆ ਗਿਆ ਕਿ ਸ਼ਿਕਾਇਤਾਂ ਝੂਠੀਆਂ ਨੇ। ਫਿਰ ਸ਼ਿਕਾਇਤ ਕਰਨ ਵਾਲੇ ਨੇ ਉਲਟਾ ਉਸ ਪੱਤਰਕਾਰ ਤੋਂ ਮਾਫੀ ਮੰਗੀ, ਤਾਂ ਕਰਕੇ ਉਹ ਸਮਝੌਤਾ ਹੋਇਆ। ਸੋ ਪੁਲਿਸ ਇਸ ਤਰ੍ਹਾਂ ਕਰਦੀ ਹੈ। ਦੂਸਰੀ ਗੱਲ, ਇੱਕ ਸਰਕਾਰ ਨੂੰ ਵੀ ਬੇਨਤੀ ਹੈ, ਅਪੀਲ ਹੈ ਕਿ ਜਦੋਂ ਕਿਸੇ ਵੀ ਪੱਤਰਕਾਰ ਖਿਲਾਫ ਪੁਲਿਸ ਕੋਈ ਕਾਰਵਾਈ ਕਰਦੀ ਹੈ, ਕੋਈ ਐਕਸ਼ਨ ਲੈਂਦੀ ਹੈ, ਤਾਂ ਉਸ ਬਾਰੇ ਸਰਕਾਰ ਤੋਂ ਮਨਜ਼ੂਰੀ ਜ਼ਰੂਰ ਲਈ ਜਾਵੇ, ਕਿਉਂਕਿ ਇਸ ਨਾਲ ਸਰਕਾਰ ਦੀ ਇਮੇਜ ਖਰਾਬ ਹੁੰਦੀ ਹੈ। ਪੁਲਿਸ ਆਪਣੇ ਦੋਸ਼ਾਂ ਨੂੰ, ਆਪਣੇ ਝੂਠਾਂ ਨੂੰ ਛੁਪਾਉਣ ਲਈ ਪੱਤਰਕਾਰਾਂ ਨੂੰ ਨਜਾਇਜ਼ ਨਿਸ਼ਾਨਾ ਬਣਾਉਂਦੀ ਹੈ। ਤਾਂਹੀਓ ਮੋਹਾਲੀ ਐਸਐਸਪੀ ਦਫ਼ਤਰ ਸਾਹਮਣੇ ਮੋਹਾਲੀ ਦੇ ਪੂਰੇ ਪੱਤਰਕਾਰਾਂ ਨੇ ਰੋਸ ਵਿਖਾਵਾ ਕੀਤਾ, ਨਾਅਰੇਬਾਜ਼ੀ ਕੀਤੀ। ਉਸ ਧਰਨੇ ਦੇ ਵਿੱਚ ਕਿਸਾਨ ਯੂਨੀਅਨ ਦੇ ਆਗੂ ਤੇ ਸਮਾਜ ਸੇਵੀ ਵੀ ਹਾਜ਼ਰ ਸਨ। ਸੋ ਅਜੇ ਵੀ ਮੋਹਾਲੀ ਦੇ ਪੱਤਰਕਾਰ ਮੰਨ ਕੇ ਚੱਲ ਰਹੇ ਨੇ ਕਿ ਪੱਤਰਕਾਰ ਰਜਿੰਦਰ ਤੱਗੜ ਨੂੰ ਝੂਠਾ ਫਸਾਇਆ ਗਿਆ। ਸੋ ਇਸ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਡੀਆਈਜੀ ਵੱਲੋਂ ਕੀਤੀ ਜਾ ਰਹੀ ਹੈ। ਸੋ ਕੁਝ ਦਿਨਾਂ ਬਾਅਦ ਸਾਹਮਣੇ ਆ ਜਾਏਗਾ ਕਿ ਕੀ ਸੱਚਾਈ ਕੀ ਹੈ। ਸੋ ਦੇਖਦੇ ਹਾਂ ਰਜਿੰਦਰ ਤੱਗੜ ਮਾਮਲੇ ਦਾ ਕੀ ਬਣੇਗਾ। ਤੇ ਨਾਲ ਸਰਕਾਰ ਨੂੰ ਇਹ ਵੀ ਚਾਹੀਦਾ ਕਿ ਜਿਹੜੇ ਵੀ ਬੰਦਿਆਂ ਨੇ ਨੌਕਰੀਆਂ ਲਈਆਂ ਨੇ, ਚਾਹੇ ਵੱਡੀ ਨੌਕਰੀ ਹੋਵੇ ਚਾਹੇ ਛੋਟੀ ਨੌਕਰੀ ਹੋਵੇ, ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਜਿਨ੍ਹਾਂ ਨੇ ਗਲਤ ਸਰਟੀਫਿਕੇਟ ਬਣਾ ਕੇ ਨੌਕਰੀਆਂ ਹਾਸਲ ਕੀਤੀਆਂ ਨੇ, ਸਰਕਾਰ ਨਾਲ ਧੋਖਾ ਕੀਤਾ, ਇੱਕ ਵਰਗ ਦਾ ਹੱਕ ਮਾਰਿਆ, ਸੋ ਕਾਰਵਾਈ ਜ਼ਰੂਰ ਹੋਵੇ ਤਾਂ ਕਿ ਐਵੇਂ ਦੇ ਆਉਣ ਵਾਲੇ ਸਮੇਂ ਦੇ ਦੌਰਾਨ ਝੂਠੇ ਕੇਸ ਦਰਜ ਨਾ ਹੋ ਸਕਣ ਤੇ ਨਾ ਕਿਸੇ ਨੂੰ ਪਰੇਸ਼ਾਨੀ ਹੋਵੇ, ਭਾਵੇਂ ਕੋਈ ਪੁਲਿਸ ਅਫਸਰ ਹੈ ਚਾਹੇ ਕੋਈ IAS ਅਫਸਰ ਹੈ। ਈਵਨ then ਇਹ ਵੀ ਪਤਾ ਲੱਗਿਆ ਕਿ ਕੁਝ ਹੋਰ ਜੋ ਨਿਆਂਪਾਲਿਕਾ ਦੇ ਅਹੁਦਿਆਂ 'ਤੇ ਇੱਕ ਦੋ ਬੰਦੇ ਬੈਠੇ ਨੇ, ਕੁਝ ਪ੍ਰਿੰਸੀਪਲ ਨੇ, ਉਹਨਾਂ ਨੇ ਵੀ ਇਸ ਤਰ੍ਹਾਂ ਟੇਢੇ ਢੰਗ ਨਾਲ ਨੌਕਰੀਆਂ ਹਾਸਲ ਕੀਤੀਆਂ ਨੇ। ਇੱਕ ਮਾਮਲਾ ਮੇਰੇ ਪਟਿਆਲਾ ਇਰੀਗੇਸ਼ਨ ਮਹਿਕਮੇ ਦਾ ਵੀ ਧਿਆਨ ਦੇ ਵਿੱਚ ਤੁਹਾਨੂੰ ਲਿਆ ਦੇਵਾਂ ਕਿ ਉੱਥੇ ਇੱਕ ਕਲੈਰੀਕਲ ਦੇ ਵਿੱਚ ਮੁਲਾਜ਼ਮ ਸੀ, ਉਹ ਉੱਥੇ ਯੂਨੀਅਨ ਦਾ ਪ੍ਰਧਾਨ ਵੀ ਬਣਿਆ ਹੋਇਆ ਸੀ। SC certificate ਦੇ ਆਧਾਰ 'ਤੇ ਉਹਨੇ ਨੌਕਰੀ ਲਈ ਹੋਈ ਸੀ। ਉਹਨੂੰ ਕਹਿੰਦੇ ਸਾਰੇ ਲੋਕ ਸੀਗੇ, ਪੰਡਤ ਜੀ ਕੀ ਹਾਲ ਹੈ, ਪੰਡਤ ਜੀ ਕੀ ਹਾਲ ਹੈ। ਸੋ ਉਸ ਖਿਲਾਫ ਵੀ ਸ਼ਿਕਾਇਤਾਂ ਕੀਤੀਆਂ ਗਈਆਂ, ਪਰ ਉਹਨਾਂ ਸ਼ਿਕਾਇਤਾਂ ਦਾ ਕੁਝ ਨਹੀਂ ਬਣਿਆ ਤੇ ਅਖੀਰ ਉਹ ਬੰਦਾ ਰਿਟਾਇਰ ਹੋ ਗਿਆ। ਸੋ ਕਿਤੇ ਨਾ ਕਿਤੇ ਸਰਕਾਰੀ ਤੰਤਰ ਦੇ ਵਿੱਚ ਘਾਟ ਹੈ, ਜਿਸ ਕਾਰਨ ਪੱਤਰਕਾਰਾਂ ਨੂੰ ਜੋਖਮ ਉਠਾ ਕੇ ਐਵੇਂ ਦੀਆਂ ਸਟੋਰੀਆਂ ਕਰਨੀਆਂ ਪੈਂਦੀਆਂ ਨੇ। ਸੋ SCBC ਮੋਰਚੇ ਦੀਆਂ ਸਟੋਰੀਆਂ ਮੈਂ ਵੀ ਪਹਿਲਾਂ Dainik Savera TV channel, global Punjab TV channel ਵਾਸਤੇ ਕੀਤੀਆਂ ਸੀ ਤੇ ਬਹੁਤ ਸਾਰੇ ਤੱਥ ਉਜਾਗਰ ਕੀਤੇ ਸੀ। ਸੋ ਉਮੀਦ ਕਰਦੇ ਹਾਂ ਕਿ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਕਿ ਪੱਤਰਕਾਰ ਰਜਿੰਦਰ ਸਿੰਘ ਤੱਗੜ ਨੂੰ ਇਨਸਾਫ ਮਿਲ ਸਕੇ। ਜਿੱਥੋਂ ਤੱਕ ਮਾਲਵਿੰਦਰ ਸਿੰਘ ਸਿੱਧੂ ਦਾ ਸੰਬੰਧ ਹੈ, ਉਹ ਵੀ ਇੱਕ ਪੱਖੋਂ ਪੀੜਤ ਨੇ, ਕਿਉਂਕਿ ਉਹਨਾਂ ਦੀ ਲੜਕੀ ਦਾ ਤਲਾਕ ਦਾ ਕੇਸ ਚੱਲਦਾ ਹੈ ਤੇ ਉਹਨਾਂ ਨੂੰ ਲੱਗਿਆ ਕਿ ਉਸ ਲੜਕੀ ਦੇ ਘਰ ਵਾਲੇ ਨੇ ਗਲਤ ਕਾਗਜ਼ਾਂ ਦੇ ਆਧਾਰ 'ਤੇ ਨੌਕਰੀ ਹਾਸਲ ਕੀਤੀ ਹੈ ਤੇ ਝੂਠ ਬੋਲ ਕੇ ਵਿਆਹ ਕਰਵਾਇਆ ਸੀ। ਸੋ ਪੀੜਤ ਦੋਨੇ ਨੇ, ਦੇਖਦੇ ਹਾਂ ਇਹਨਾਂ ਨੂੰ ਇਨਸਾਫ ਕਦੋਂ ਮਿਲੇਗਾ। ਫਿਲਹਾਲ ਲਈ ਦਿਓ ਆਗਿਆ।